Ludhiana West ਦੇ ਲਈ ਆਮ ਆਦਮੀ ਪਾਰਟੀ ਦੇ ਵੱਲੋਂ ਉਮੀਦਵਾਰ ਦਾ ਐਲਾਨ ਕਰ ਦਿੱਤਾ ਗਿਆ ਹੈ ਤੇ ਉਮੀਦਵਾਰ ਕੌਣ ਹੋਵੇਗਾ, ਇਸ ਬਾਬਤ ਤੁਹਾਨੂੰ ਜ਼ਰੂਰ ਜਾਣਕਾਰੀ ਦੇਵਾਂਗੇ। ਮੌਜੂਦਾ ਜੋ ਰਾਜ ਸਭਾ ਮੈਂਬਰ ਨੇ, ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ ਹੈਗਾ। Ludhiana ਵੈਸਟ ਸੀਟ ਜਿਹੜੀ ਹੈਗੀ, ਗੁਰਪ੍ਰੀਤ ਗੋਗੀ ਉਹਨਾਂ ਦੇ ਦੇਹਾਂਤ ਤੋਂ ਬਾਅਦ ਜਦੋਂ ਉਹਨਾਂ ਦੀ ਮੌਤ ਹੋ ਜਾਂਦੀ ਹੈ ਗੋਲੀ ਵੱਜਣ ਦੇ ਕਾਰਨ, ਤਾਂ ਅਜਿਹੇ ਦੇ ਵਿੱਚ Ludhiana ਵੈਸਟ ਦੀ ਸੀਟ ਖਾਲੀ ਹੋ ਜਾਂਦੀ ਹੈ। ਉਸ ਤੋਂ ਬਾਅਦ ਤੋਂ ਹੀ ਕਿਆਸਰਾਈਆਂ ਜ਼ਰੂਰ ਲਗਾਈਆਂ ਜਾ ਰਹੀਆਂ ਸਨ ਕਿ ਆਖਰ Ludhiana ਵੈਸਟ ਤੋਂ ਕਿਸ ਉਮੀਦਵਾਰ ਨੂੰ ਖੜਾਇਆ ਜਾਵੇਗਾ। ਤਾਂ ਹੁਣ ਆਮ ਆਦਮੀ ਪਾਰਟੀ ਦੇ ਵੱਲੋਂ ਬਕਾਇਦਾ ਐਲਾਨ ਕਰ ਦਿੱਤਾ ਗਿਆ ਕਿ ਸੰਜੀਵ ਅਰੋੜਾ ਜੋ ਨੇ, ਉਹਨਾਂ ਨੂੰ ਜੋ ਹੈ ਉਮੀਦਵਾਰ ਬਣਾ ਦਿੱਤਾ ਗਿਆ ਹੈਗਾ ਆ। ਹੁਣ ਰਾਜ ਸਭਾ ਵਾਲੀ ਸੀਟ ਜੋ ਹੈ ਕਿਸ ਨੂੰ ਮਿਲੇਗੀ, ਇਸ ਉੱਤੇ ਵੀ ਸਵਾਲ ਜਿਹੜੇ ਜ਼ਰੂਰ ਖੜੇ ਹੋ ਰਹੇ ਨੇ। ਪੰਜਾਬ ਤੋਂ ਮੌਜੂਦਾ ਰਾਜ ਸਭਾ ਮੈਂਬਰ ਨੇ ਸੰਜੀਵ ਅਰੋੜਾ, ਕਾਂਗਰਸ ਦੇ ਵੱਲੋਂ ਭਾਰਤ ਭੂਸ਼ਣ ਆਸ਼ੂ ਨੂੰ ਮੈਦਾਨ ਦੇ ਵਿੱਚ ਉਤਾਰਿਆ ਜਾ ਸਕਦਾ ਹੈ। ਉੱਥੇ ਜੇਕਰ ਭਾਜਪਾ ਦੀ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਵੀ ਕੁਝ ਨਾਮ ਜਿਹੜੇ ਨੇ ਸਾਹਮਣੇ ਜ਼ਰੂਰ ਆ ਰਹੇ ਨੇ, ਅਸੀਂ ਉਸ ਬਾਬਤ ਵੀ ਤੁਹਾਨੂੰ ਜਾਣਕਾਰੀ ਜ਼ਰੂਰ ਦੇਵਾਂਗੇ। ਤਾਂ Ludhiana ਵੈਸਟ ਤੋਂ ਸੰਜੀਵ ਅਰੋੜਾ, ਜੋ ਕਿ ਮੌਜੂਦਾ ਰਾਜ ਸਭਾ ਮੈਂਬਰ ਨੇ, ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ ਹੈਗਾ। ਜ਼ਿਮਨੀ ਚੋਣਾਂ ਦੇ ਲਈ ਜੇਕਰ ਗੱਲ ਕੀਤੀ ਜਾਵੇ ਤਾਂ ਤਰੀਕਾਂ ਦਾ ਫਿਲਹਾਲ ਐਲਾਨ ਨਹੀਂ ਹੋਇਆ ਤੇ ਕਿਸੇ ਹੋਰ ਪਾਰਟੀ ਦੇ ਵੱਲੋਂ ਹਾਲੇ ਤੱਕ ਕਿਸੇ ਉਮੀਦਵਾਰ ਦਾ ਐਲਾਨ ਨਹੀਂ ਕੀਤਾ ਗਿਆ। ਯਾਨੀ ਆਮ ਆਦਮੀ ਪਾਰਟੀ ਦੇ ਵੱਲੋਂ ਪਹਿਲ ਜਿਹੜੀ ਹੈਗੀ ਕੀਤੀ ਗਈ ਹੈਗੀ, ਉਹਨਾਂ ਦੇ ਵੱਲੋਂ ਉਮੀਦਵਾਰ ਐਲਾਨ ਦਿੱਤਾ ਗਿਆ ਹੈਗਾ। ਤਾਂ ਜੇਕਰ ਸੰਜੀਵ ਅਰੋੜਾ ਜਿਹੜੇ ਨੇ ਉਹ ਵਿਧਾਨ ਸਭਾ ਚੋਣਾਂ ਦੇ ਵਿੱਚ ਜਿੱਤ ਹਾਸਲ ਕਰਦੇ ਨੇ, ਤਾਂ ਉਹਨਾਂ ਨੂੰ ਰਾਜ ਸਭਾ ਜਿਹੜੀ ਹੈਗੀ ਆ, ਰਾਜ ਸਭਾ ਮੈਂਬਰਸ਼ਿਪ ਜਿਹੜੀ ਹੈਗੀ ਆ, ਜਿਹੜੇ ਮੈਂਬਰ ਨੇ ਉਹ ਉਹਨਾਂ ਨੂੰ ਕੁਇਟ ਕਰਨੀ ਪਵੇਗੀ। ਤੇ ਇਸ ਦੇ ਨਾਲ ਹੀ ਹੁਣ ਇਹ ਵੀ ਸਵਾਲ ਉੱਠ ਰਹੇ ਨੇ ਕਿ ਆਖਰ ਰਾਜ ਸਭਾ ਮੈਂਬਰ ਕੌਣ ਹੋਵੇਗਾ ਜਦੋਂ ਸੰਜੀਵ ਅਰੋੜਾ ਜੇਕਰ ਜਿੱਤ ਹਾਸਲ ਕਰ ਲੈਂਦੇ ਨੇ। ਤਾਂ ਲੁਧਿਆਣਾ ਤੋਂ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਸੰਜੀਵ ਅਰੋੜਾ ਜਿਹੜੇ ਨੇ ਬਿਲੋਂਗ ਕਰਦੇ ਨੇ, ਜਿਹੜਾ ਉੱਥੇ ਦੀਆਂ ਹੀ ਜੁੜੀਆਂ ਹੋਈਆਂ ਨੇ। ਆਪ ਦਾ ਦਬਦਬਾ ਵੀ ਜਿਹੜਾ ਆ ਲੁਧਿਆਣਾ ਦੇ ਵਿੱਚ ਬਰਕਰਾਰ ਹੈ, ਕਿਉਂਕਿ ਸਾਰੇ ਵਿਧਾਇਕ ਉੱਥੋਂ ਆਮ ਆਦਮੀ ਪਾਰਟੀ ਦੇ ਨੇ। ਤਾਂ ਜਦੋਂ ਕਿਸੇ ਦਾ ਦੇਹਾਂਤ ਜਾਂ ਫਿਰ ਕੋਈ ਸੀਟ ਖਾਲੀ ਹੋ ਜਾਂਦੀ ਹੈ ਤਾਂ ਅਜਿਹੇ ਦੇ ਵਿੱਚ 6 ਮਹੀਨੇ ਦੇ ਵਿਚਕਾਰ ਹੀ ਇਲੈਕਸ਼ਨ ਜੋ ਹੈ ਉਹ ਕਰਵਾਉਣੀ ਪੈਂਦੀ ਹੈਗੀ ਆ। ਤਾਂ ਹੁਣ ਤਰੀਕਾਂ ਦਾ ਵੀ ਜਲਦ ਹੀ ਐਲਾਨ ਹੋ ਜਾਵੇਗਾ। ਤਾਂ ਜੇਕਰ ਗੱਲ ਕੀਤੀ ਜਾਵੇ ਕਾਂਗਰਸ ਤੋਂ ਭਾਰਤ ਭੂਸ਼ਣ ਆਸ਼ੂ ਜੋ ਨੇ, ਉਹਨਾਂ ਨੂੰ ਸਟਰੋਂਗ ਫੇਸ ਵਜੋਂ ਦੇਖਿਆ ਜਾ ਰਿਹਾ, ਜੋ ਕਿ ਸਾਬਕਾ ਮੰਤਰੀ ਨੇ, ਉਹਨਾਂ ਨੂੰ ਉਮੀਦਵਾਰ ਐਲਾਨਿਆ ਜਾ ਸਕਦਾ ਹੈ। ਸੂਤਰਾਂ ਦੇ ਹਵਾਲੇ ਦੇ ਨਾਲ ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਮਹੇਸ਼ ਇੰਦਰ ਗਰੇਵਾਲ ਜੋ ਨੇ, ਉਹਨਾਂ ਨੂੰ ਉਮੀਦਵਾਰ ਐਲਾਨਿਆ ਜਾ ਸਕਦਾ ਹੈ। ਹਾਲਾਂਕਿ ਜੇਕਰ ਦੇਖਿਆ ਜਾਵੇ ਤਾਂ ਕੋਈ ਹੋਰ ਸਟਰੋਂਗ ਕੈਂਡੀਡੇਟ ਨਹੀਂ ਹੈ, ਤਾਂ ਅਜਿਹਾ ਵੀ ਹੋ ਸਕਦਾ ਹੈ ਕਿ ਕੋਈ ਨਵਾਂ ਉਮੀਦਵਾਰ ਜੋ ਹੈ ਉਸ ਨੂੰ ਬਣਾਇਆ ਜਾਵੇਗਾ, ਨਵਾਂ ਉਮੀਦਵਾਰ ਐਲਾਨਿਆ ਜਾ ਸਕਦਾ ਹੈ। ਇਸੇ ਦੇ ਨਾਲ ਹੀ ਭਾਜਪਾ ਦੀ ਜੇਕਰ ਗੱਲ ਕਰੀਏ ਤਾਂ ਅਜਿਹੇ ਦੇ ਵਿੱਚ ਸੂਤਰਾਂ ਦੇ ਹਵਾਲੇ ਦੇ ਨਾਲ ਦੱਸਿਆ ਜਾ ਰਿਹਾ ਹੈ ਕਿ ਰਵਨੀਤ ਬਿੱਟੂ ਜਿਹੜੇ ਨੇ, ਉਹਨਾਂ ਨੂੰ ਉਮੀਦਵਾਰ ਐਲਾਨਿਆ ਜਾ ਸਕਦਾ ਹੈ, ਕਿਉਂਕਿ ਪਹਿਲਾਂ ਚੋਣਾਂ ਦੇ ਵਿੱਚ ਰਵਨੀਤ ਬਿੱਟੂ ਜਿਹੜੇ ਨੇ ਮੈਦਾਨ ਦੇ ਵਿੱਚ ਜ਼ਰੂਰ ਆਏ ਸੀ, ਪਰ ਉਹਨਾਂ ਨੂੰ ਹਾਰ ਨਸੀਬ ਹੋਈ ਸੀ। ਪਰ ਉਸ ਤੋਂ ਬਾਅਦ ਵੀ ਉਹਨਾਂ ਨੂੰ ਕੇਂਦਰੀ ਮੰਤਰੀ ਜਿਹੜਾ ਆ ਜ਼ਰੂਰ ਬਣਾਇਆ ਗਿਆ ਸੀ। ਤਾਂ ਕਿਤੇ ਨਾ ਕਿਤੇ ਹੁਣ ਉਹ ਸੀਐਮ ਦੀ ਰੇਸ ਦੇ ਵਿੱਚ ਵੀ ਨਜ਼ਰ ਆ ਰਹੇ ਨੇ। ਹੁਣ ਲੱਗਦਾ ਹੈ ਕਿ ਹੁਣ ਉਹ ਸੀਐਮ ਬਣਨਗੇ, ਜਿਸ ਨੂੰ ਲੈ ਕੇ ਲਗਾਤਾਰ ਹੀ ਐਕਟਿਵ ਮੋਡ ਦੇ ਵਿੱਚ ਨਜ਼ਰ ਆਉਂਦੇ ਨੇ। ਤਾਂ ਉਸ ਦੇ ਤਹਿਤ ਉਹ ਲੁਧਿਆਣਾ ਵੈਸਟ ਤੋਂ ਮੈਦਾਨ ਦੇ ਵਿੱਚ ਉਤਰ ਸਕਦੇ ਨੇ ਤੇ ਉੱਥੇ ਫਿਰ ਬਹੁਤ ਵੱਡੀ ਚੁਣੌਤੀ ਵੀ ਕਹੀ ਜਾ ਸਕਦੀ ਹੈ, ਕਿਉਂਕਿ ਜੇਕਰ ਗੱਲ ਕੀਤੀ ਜਾਵੇ ਤਾਂ ਲਗਾਤਾਰ ਹੀ ਪੰਜਾਬ ਦੇ ਵਿੱਚ ਸਿਆਸਤ ਜਿਹੜੀ ਹੈਗੀ ਆ ਗਰਮਾਈ ਹੋਈ ਹੈ। ਤਾਂ ਸੰਜੀਵ ਅਰੋੜਾ, ਜਿਨ੍ਹਾਂ ਦੀ ਜੇਕਰ ਗੱਲ ਕਰੀਏ ਤਾਂ ਲੁਧਿਆਣਾ ਦੇ ਕਾਰੋਬਾਰੀ ਸੰਜੀਵ ਅਰੋੜਾ ਹੈਗੇ ਨੇ, ਉਹਨਾਂ ਨੂੰ ਕਾਰੋਬਾਰੀ ਵਜੋਂ ਜਾਣਿਆ ਜਾਂਦਾ ਹੈਗਾ। ਰਾਜ ਸਭਾ ਦੇ ਲਈ ਆਪ ਦੀ ਪਸੰਦ ਵੀ ਸੀਗੇ। ਅਜਿਹੇ ਦੇ ਵਿੱਚ ਉਹਨਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਰਿਤੇਸ਼ ਪ੍ਰਾਪਰਟੀਜ਼ ਐਂਡ ਇੰਡਸਟਰੀਜ਼ ਲਿਮਟਿਡ ਦੇ ਚੇਅਰਮੈਨ ਕਮ ਮੈਨੇਜਿੰਗ ਡਾਇਰੈਕਟਰ ਵੀ ਨੇ। ਅਜਿਹੇ ਦੇ ਵਿੱਚ ਹੈਪਸਟਨ ਹੋਮਸ ਦੇ ਵਿੱਚ ਇੱਕ ਵਪਾਰਕ ਭਾਈਵਾਲ ਵੀ ਹੈਗਾ। 2008 ਦੇ ਵਿੱਚ ਇੱਕ ਫਰਮ ਫੈਮਿਲਾ ਫੈਸ਼ਨਜ਼ ਲਿਮਟਿਡ ਦੇ ਤਹਿਤ ਔਰਤਾਂ ਦੇ ਕੱਪੜਿਆਂ ਦੇ ਲਈ ਇੱਕ ਬ੍ਰਾਂਡ ਫੈਮਿਲਾ ਲਾਂਚ ਵੀ ਉਹਨਾਂ ਨੇ ਕੀਤਾ ਸੀ। ਕੈਂਸਰ ਦੇ ਮਰੀਜ਼ਾਂ ਦੀ ਮਦਦ ਕਰਨ ਦੇ ਲਈ ਕ੍ਰਿਸ਼ਨ ਪ੍ਰਾਣ breast cancer care charitable trust ਦੇ ਟਰਸਟੀਆਂ ਵਿੱਚੋਂ ਇੱਕ ਨੇ ਸੰਜੀਵ ਅਰੋੜਾ। 2005 ਦੇ ਵਿੱਚ ਆਪਣੇ ਮਾਤਾ-ਪਿਤਾ ਦੇ ਨਾਮ ਤੇ ਟਰਸਟ ਵੀ ਉਹਨਾਂ ਦੇ ਵੱਲੋਂ ਬਣਾਇਆ ਗਿਆ, ਜਿਨ੍ਹਾਂ ਦੀ ਕੈਂਸਰ ਦੇ ਕਾਰਨ ਮੌਤ ਹੋ ਗਈ ਸੀ। ਤਾਂ ਅਜਿਹੇ ਦੇ ਵਿੱਚ ਅਰੋੜਾ ਦੇ ਮੁਤਾਬਕ ਟਰਸਟ ਦੇ ਰਾਹੀਂ 160 ਤੋਂ ਵੱਧ ਕੈਂਸਰ ਦੇ ਮਰੀਜ਼ਾਂ ਦਾ ਮੁਫਤ ਇਲਾਜ ਕੀਤਾ ਜਾ ਚੁੱਕਿਆ ਹੈਗਾ। ਤਾਂ ਵੱਡੀ ਖਬਰ ਇਸ ਵਕਤ ਹੀ ਤੁਹਾਨੂੰ ਦੱਸ ਰਹੇ ਹਾਂ ਕਿ ਲੁਧਿਆਣਾ ਵੈਸਟ ਸੀਟ ਤੋਂ ਆਮ ਆਦਮੀ ਪਾਰਟੀ ਦੇ ਵੱਲੋਂ ਆਪਣਾ ਉਮੀਦਵਾਰ ਐਲਾਨ ਦਿੱਤਾ ਗਿਆ ਹੈਗਾ। ਤਾਂ ਜਲਦ ਹੀ ਜੋ ਤਰੀਕਾ ਹੈ ਉਹਨਾਂ ਦਾ ਵੀ ਐਲਾਨ ਕਰ ਦਿੱਤਾ ਜਾਵੇਗਾ। ਜ਼ਿਮਨੀ ਚੋਣਾਂ ਕਦੋਂ ਹੋਣਗੀਆਂ, ਇਸ ਬਾਬਤ ਵੀ ਜਾਣਕਾਰੀ ਜਿਹੜੀ ਹੈ ਆ ਜਾਵੇਗੀ। ਲੇਕਿਨ ਜੇਕਰ ਹੋਰ ਪਾਰਟੀਆਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵੱਲੋਂ ਹਾਲੇ ਤੱਕ ਕੋਈ ਉਮੀਦਵਾਰ ਦਾ ਐਲਾਨ ਨਹੀਂ ਕੀਤਾ ਗਿਆ, ਪਰ ਕਿਆਸਰਾਈਆਂ ਜ਼ਰੂਰ ਲਗਾਈਆਂ ਜਾ ਰਹੀਆਂ ਨੇ। ਮਹੇਸ਼ ਇੰਦਰ ਗਰੇਵਾਲ ਨੂੰ ਲੈ ਕੇ, ਰਵਨੀਤ ਬਿੱਟੂ ਤੇ ਭਾਰਤ ਭੂਸ਼ਣ ਆਸ਼ੂ ਨੂੰ ਲੈ ਕੇ ਕਿਆਸਰਾਈਆਂ ਜ਼ਰੂਰ ਨੇ ਕਿ ਇਹਨਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਜਾ ਸਕਦਾ ਹੈ। ਤਾਂ ਸਾਡੇ ਨਾਲ ਸਾਡੇ ਸਹਿਯੋਗੀ ਜਿਹੜੇ ਨੇ ਪਵਨ ਸਿੱਧੂ ਲੁਧਿਆਣਾ ਤੋਂ ਜੁੜ ਗਏ ਨੇ, ਉਹਨਾਂ ਤੋਂ ਜਾਣਕਾਰੀ ਲੈਂਦੇ ਆ ਕਿ ਆਖਰ ਜ਼ਮੀਨੀ ਹਕੀਕਤ ਕੀ ਕਹਿੰਦੀ ਹੈ, ਕੀ ਕੁਝ ਚੱਲ ਰਿਹਾ ਸਿਆਸਤ ਦੇ ਵਿੱਚ। ਜੀ ਪਵਨ, ਤਾਂ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਲੁਧਿਆਣਾ ਵੈਸਟ ਤੋਂ ਆਮ ਆਦਮੀ ਪਾਰਟੀ ਦੇ ਵੱਲੋਂ ਪਹਿਲ ਕੀਤੀ ਗਈ ਹੈ, ਸੰਜੀਵ ਅਰੋੜਾ ਨੂੰ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ।
ਬਿਲਕੁਲ ਕਵਿਤਾ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਹਲਕਾ ਪੱਛਮੀ ਤੋਂ ਲੁਧਿਆਣਾ ਦੇ ਵਿੱਚੋਂ ਗੁਰਪ੍ਰੀਤ ਗੋਗੀ, ਜਿਨ੍ਹਾਂ ਦਾ ਦੇਹਾਂਤ ਹੋਇਆ, ਐਮਐਲਏ ਸੀਗੇ ਲੁਧਿਆਣਾ ਦੇ ਵਿੱਚ, ਤਾਂ ਉਸ ਤੋਂ ਬਾਅਦ ਪੱਛਮੀ ਦੇ ਜਿਹੜੀ ਸਭ ਦੀ ਨਿਗਾਹ ਟਿਕੀ ਹੋਈ ਹੈ। ਤਾਂ ਹੁਣ ਜਿਹੜਾ ਆਮ ਆਦਮੀ ਪਾਰਟੀ ਨੇ ਪਹਿਲ ਕੀਤੀ ਹੈ, ਜਿਸ ਦੇ ਵਿੱਚ ਸੰਜੀਵ ਅਰੋੜਾ ਨੂੰ ਜਿਹੜਾ ਐਲਾਨ ਦਿੱਤਾ ਗਿਆ। ਤਾਂ ਜੇਕਰ ਅਸੀਂ ਗੱਲ ਕਰੀਏ ਹੋਰ ਪਾਰਟੀਆਂ ਦੀ, ਤਾਂ ਜੇਕਰ ਅਸੀਂ ਬੀਜੇਪੀ ਦੀ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਵਿਕਰਮ ਸਿੱਧੂ ਤੇ ਰਵਨੀਤ ਬਿੱਟੂ ਦਾ ਨਾਮ ਜੋ ਕਿ ਹੋ ਸਕਦਾ, ਜੋ ਕਿ ਸੂਤਰਾਂ ਮੁਤਾਬਿਕ ਇਹ ਵੀ ਜਾਣਕਾਰੀ ਜਿਹੜੀ ਹੈ ਨਿਕਲ ਕੇ ਸਾਹਮਣੇ ਆ ਰਹੀ ਹੈ। ਔਰ ਜੇਕਰ ਅਸੀਂ ਗੱਲ ਕਰੀਏ ਕਾਂਗਰਸ ਪਾਰਟੀ ਦੀ, ਤਾਂ ਲੁਧਿਆਣੇ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਤੋਂ ਵੱਡਾ ਚਿਹਰਾ ਸ਼ਾਇਦ ਨਹੀਂ ਹੈ। ਤਾਂ ਭਾਰਤ ਭੂਸ਼ਣ ਆਸ਼ੂ ਦਾ ਵੀ ਨਾਮ ਜਿਹੜਾ ਪਹਿਲੇ ਨੰਬਰ ਤੇ ਜੋ ਕਿ ਆ ਰਿਹਾ ਵਾ, ਜੋ ਕਿ ਸੂਤਰਾਂ ਮੁਤਾਬਿਕ ਜਿਹੜੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ। ਔਰ ਇਸ ਦੇ ਵਿੱਚ ਜੋ ਕਿ ਕਾਫੀ ਲੰਮੇ ਸਮੇਂ ਤੋਂ ਜਿਸ ਨੂੰ ਨਿਗਾਹ ਦੇ ਵਿੱਚ ਹਲਕਾ ਪੱਛਮੀ ਦੀ ਸੀਟ ਜਿਹੜੀ ਦੇਖੀ ਜਾ ਰਹੀ ਹੈ, ਤਾਂ ਜੇਕਰ ਹੁਣ ਇਲੈਕਸ਼ਨ ਹੁੰਦੇ ਨੇ ਤਾਂ ਇਹਨਾਂ ਦੇ ਵਿੱਚ ਜਿਹੜਾ ਸਾਫ਼ ਤੌਰ ਤੇ ਆਮ ਆਦਮੀ ਪਾਰਟੀ ਨੇ ਆਪਣਾ ਉਮੀਦਵਾਰ ਐਲਾਨ ਦਿੱਤਾ ਗਿਆ ਵਾ। ਔਰ ਜੇਕਰ ਅਸੀਂ ਗੱਲ ਕਰੀਏ ਅਕਾਲੀ ਦਲ ਦੀ, ਤਾਂ ਉਹਦੇ ਵਿੱਚ ਕਿਤੇ ਨਾ ਕਿਤੇ ਮਹੇਸ਼ ਇੰਦਰ ਗਰੇਵਾਲ ਦਾ ਨਾਮ ਹੋ ਸਕਦਾ, ਕਿਉਂਕਿ ਮਹੇਸ਼ ਇੰਦਰ ਗਰੇਵਾਲ ਹਲਕਾ ਪੱਛਮੀ ਤੋਂ ਕਾਫੀ ਚਰਚਿਤ ਚਿਹਰਾ ਨੇ। ਤਾਂ ਲੁਧਿਆਣੇ ਦੇ ਵਿੱਚ ਜੋ ਇਹ ਚਰਚਾ ਜਿਹੜੀ ਹੈ ਛਿੜ ਰਹੀ ਸੀ, ਲੋਕ ਜਿਹੜੇ ਲੋਕਾਂ ਦੀ ਨਿਗਾਹ ਜਿਹੜੀ ਹੈ ਹਲਕਾ ਪੱਛਮੀ ਦੇ ਵਿੱਚ ਟਿਕੀ ਹੋਈ ਸੀ, ਤਾਂ ਕਿਤੇ ਨਾ ਕਿਤੇ ਹੁਣ ਚਿਹਰੇ ਜਿਹੜੇ ਐਲਾਨੇ ਜਾ ਰਹੇ, ਕਿਉਂਕਿ ਸਭ ਤੋਂ ਪਹਿਲਾਂ ਪਹਿਲ ਜਿਹੜੀ ਹੈ ਆਮ ਆਦਮੀ ਪਾਰਟੀ ਦੇ ਵੱਲੋਂ ਕਰ ਦਿੱਤੀ ਗਈ ਹੈ।
ਜੀ, ਤਾਂ ਜੇਕਰ ਗੱਲ ਕੀਤੀ ਜਾਵੇ ਤਾਂ ਸੰਜੀਵ ਅਰੋੜਾ ਜੇਕਰ ਜਿੱਤ ਹਾਸਲ ਕਰ ਲੈਂਦੇ ਨੇ ਤਾਂ ਰਾਜ ਸਭਾ ਦੀ ਸੀਟ ਤਾਂ ਖਾਲੀ ਹੋ ਜਾਊਗੀ, ਤਾਂ ਕੀ ਲੱਗਦਾ ਹੈ ਕਿ ਉਹ ਸੀਟ ਕਿਸ ਨੂੰ ਜਾ ਸਕਦੀ ਹੈ?
ਬਿਲਕੁਲ, ਜੇਕਰ ਸੰਜੀਵ ਅਰੋੜਾ ਜੇਕਰ ਇੱਥੋਂ ਟਿਕਟ ਲੜਦੇ ਨੇ ਤਾਂ ਬਿਲਕੁਲ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਰਾਜ ਸਭਾ ਦੀ ਜਿਹੜੀ ਸੀਟ ਆ ਉਹ ਖਾਲੀ ਹੋ ਜਾਏਗੀ। ਤਾਂ ਉਸ ਤੋਂ ਬਾਅਦ ਕਿਤੇ ਨਾ ਕਿਤੇ ਭਾਵੇਂ ਸੰਜੀਵ ਅਰੋੜਾ ਹੋਵੇ, ਭਾਵੇਂ ਹੋਰ ਜਿਹੜੇ ਵੱਡੇ ਚਿਹਰੇ ਨੇ, ਜੇਕਰ ਕੇਜਰੀਵਾਲ ਵੀ ਉੱਥੋਂ ਹਾਰੇ ਨੇ, ਮਾਫ ਕਰਨਾ, ਦਿੱਲੀ ਤੋਂ ਹਾਰੇ ਨੇ, ਤਾਂ ਕਿਤੇ ਵੱਡਾ ਚਿਹਰਾ ਜਿਹੜਾ ਉਹਨਾਂ ਦੇ ਵੱਲੋਂ ਦੇਖਿਆ ਜਾ ਰਿਹਾ। ਔਰ ਲੁਧਿਆਣੇ ਦੇ ਵਿੱਚੋਂ ਜਿਹੜੀ ਉਹਨਾਂ ਨੂੰ ਟਿਕਟ ਜਿਹੜੀ ਆ ਦਿੱਤੀ ਗਈ ਆ, ਤਾਂ ਕਿਤੇ ਨਾ ਕਿਤੇ ਲੋਕਾਂ ਦੀ ਜਿਹੜੀ ਨਿਗਾਹ ਇਸ ਦੇ ਵਿੱਚ ਟਿਕੀ ਹੋਈ ਆ, ਕਿਉਂਕਿ ਗੁਰਪ੍ਰੀਤ ਗੋਗੀ ਜੋ ਕਿ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਜੋ ਕਿ ਐਮਐਲਏ ਸੀਗੇ ਆਮ ਆਦਮੀ ਪਾਰਟੀ ਦੇ, ਤਾਂ ਉਸ ਤੇ ਹਲਕਾ ਪੱਛਮੀ ਦੇ ਵਿੱਚ ਨਿਗਾਹ ਜਿਹੜੀ ਟਿਕੀ ਹੋਈ ਸੀ, ਤਾਂ ਚਰਚਾ ਜਿਹੜੀ ਆ ਹੁਣ ਛਿੜੀ ਹੋਈ ਆ ਲੁਧਿਆਣੇ ਦੇ ਵਿੱਚ, ਸਭ ਦੀ ਨਿਗਾਹ ਜਿਹੜੀ ਆ ਟਿਕੀ ਹੋਈ ਆ।
ਜੀ, ਤਾਂ ਖਾਸ ਵਜ੍ਹਾ, ਜੀ ਪਵਨ, ਖਾਸ ਵਜ੍ਹਾ ਕੀ ਰਹੀ ਹੈ ਕਿ ਸੰਜੀਵ ਅਰੋੜਾ ਨੂੰ ਚੁਣਿਆ ਗਿਆ ਉਮੀਦਵਾਰ ਦੇ ਲਈ ਲੁਧਿਆਣਾ ਵੈਸਟ ਤੋਂ?
ਬਿਲਕੁਲ, ਖਾਸ ਵਜ੍ਹਾ ਇਹੀ ਹੋ ਸਕਦੀ ਹੈ ਕਿਉਂਕਿ
ਜੀ, ਤਾਂ ਲੁਧਿਆਣਾ ਵੈਸਟ ਤੋਂ ਜੋ ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ ਵੱਲੋਂ ਐਲਾਨ ਜ਼ਰੂਰ ਉਸ ਦਾ ਕਰ ਦਿੱਤਾ ਗਿਆ ਹੈਗਾ ਸੰਜੀਵ ਅਰੋੜਾ ਨੂੰ। ਤਾਂ ਅਜਿਹੇ ਦੇ ਵਿੱਚ ਸੰਜੀਵ ਅਰੋੜਾ ਦੇ ਐਲਾਨ ਤੋਂ ਬਾਅਦ ਹੁਣ ਸਵਾਲ ਇੱਥੇ ਇਹ ਉੱਠ ਰਹੇ ਨੇ ਕਿ ਆਖਰ ਰਾਜ ਸਭਾ ਦੇ ਵਿੱਚ ਹੁਣ ਕਿਸ ਦੀ ਐਂਟਰੀ ਹੋਵੇਗੀ, ਕਿਉਂਕਿ ਜੇਕਰ ਸੰਜੀਵ ਅਰੋੜਾ ਜਿਹੜੇ ਨੇ ਲੁਧਿਆਣਾ ਤੋਂ ਹੁਣ ਚੋਣ ਲੜਨਗੇ ਤਾਂ ਅਜਿਹੇ ਦੇ ਵਿੱਚ ਉਹਨਾਂ ਨੂੰ ਜੋ ਹੈ ਕੁਇਟ ਜ਼ਰੂਰ ਕਰਨਾ ਪਵੇਗਾ। ਰਾਜ ਸਭਾ ਦੇ ਮੌਜੂਦਾ ਮੈਂਬਰ ਵੀ ਹੈਗੇ ਨੇ, ਤਾਂ ਅਜਿਹੇ ਦੇ ਵਿੱਚ ਉਹ ਸੀਟ ਵੀ ਜਿਹੜੀ ਆ ਖਾਲੀ ਹੋ ਜਾਵੇਗੀ। ਤਾਂ ਕੀ ਹੁਣ ਕੇਜਰੀਵਾਲ ਉੱਥੇ ਆਉਣਗੇ, ਇਹ ਵੀ ਸਵਾਲ ਜ਼ਰੂਰ ਚੁੱਕਿਆ ਜਾ ਰਿਹਾ, ਪਰ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਆਖਰ ਰਾਜ ਸਭਾ ਦੇ ਵਿੱਚ ਹੁਣ ਜੋ ਹੈ ਕੌਣ ਆਮ ਆਦਮੀ ਪਾਰਟੀ ਦੇ ਵੱਲੋਂ ਉਮੀਦਵਾਰ ਹੋਵੇਗਾ, ਕਿਸ ਨੂੰ ਚੁਣਿਆ ਜਾਵੇਗਾ ਰਾਜ ਸਭਾ ਦੇ ਲਈ। ਤਾਂ ਫਿਲਹਾਲ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ ਲੁਧਿਆਣਾ ਵੈਸਟ ਤੋਂ ਜ਼ਿਮਨੀ ਚੋਣਾਂ ਦੇ ਲਈ ਹੁਣ ਉਮੀਦਵਾਰ ਦਾ ਐਲਾਨ ਆਮ ਆਦਮੀ ਪਾਰਟੀ ਦੇ ਵੱਲੋਂ ਕਰ ਦਿੱਤਾ ਗਿਆ ਹੈਗਾ। ਹਾਲਾਂਕਿ ਪਹਿਲ ਕੀਤੀ ਹੈ ਆਮ ਆਦਮੀ ਪਾਰਟੀ ਨੇ। ਹੁਣ ਤੱਕ ਭਾਜਪਾ ਦੇ ਵੱਲੋਂ, ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ, ਕਾਂਗਰਸ ਦੇ ਵੱਲੋਂ ਜੋ ਹੈ ਉਮੀਦਵਾਰ ਦਾ ਐਲਾਨ ਨਹੀਂ ਕੀਤਾ ਗਿਆ, ਪਰ ਕੁਝ ਚਿਹਰੇ ਜਿਹੜੇ ਨੇ ਸਾਹਮਣੇ ਜ਼ਰੂਰ ਆ ਰਹੇ ਨੇ, ਕਿਆਸਰਾਈਆਂ ਜ਼ਰੂਰ ਲਗਾਈਆਂ ਜਾ ਰਹੀਆਂ ਨੇ ਕਿ ਇਹਨਾਂ ਦੇ ਨਾਵਾਂ ਦਾ ਐਲਾਨ ਕੀਤਾ ਜਾ ਸਕਦਾ ਹੈ। ਕਾਂਗਰਸ ਦੇ ਵੱਲੋਂ ਭਾਰਤ ਭੂਸ਼ਣ ਆਸ਼ੂ, ਜੋ ਕਿ ਸਾਬਕਾ ਮੰਤਰੀ ਨੇ, ਉਹਨਾਂ ਦੇ ਨਾਮ ਦਾ ਐਲਾਨ ਹੋ ਸਕਦਾ ਹੈ। ਇਸੇ ਦੇ ਨਾਲ ਜੇਕਰ ਗੱਲ ਕੀਤੀ ਜਾਵੇ ਸ਼੍ਰੋਮਣੀ ਅਕਾਲੀ ਦਲ ਦੀ, ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਮਹੇਸ਼ਇੰਦਰ ਗਰੇਵਾਲ ਜੋ ਨੇ, ਉਹਨਾਂ ਦੇ ਨਾਮ ਦਾ ਐਲਾਨ ਜਿਹੜਾ ਆ ਕੀਤਾ ਜਾ ਸਕਦਾ ਹੈ। ਇਸੇ ਦੇ ਨਾਲ ਭਾਜਪਾ ਦੇ ਵੱਲੋਂ ਰਵਨੀਤ ਸਿੰਘ ਬਿੱਟੂ ਜੋ ਨੇ, ਉਹਨਾਂ ਦੇ ਨਾਮ ਦਾ ਐਲਾਨ ਕੀਤਾ ਜਾ ਸਕਦਾ ਹੈ। ਸੂਤਰਾਂ ਦੇ ਹਵਾਲੇ ਦੇ ਨਾਲ ਵੱਡੀ ਖਬਰ ਜਿਹੜੀ ਆ ਸਾਹਮਣੇ ਆ ਰਹੀ ਹੈ। ਤਾਂ ਰਵਨੀਤ ਸਿੰਘ ਬਿੱਟੂ ਜੋ ਨੇ ਕੈਬਨਿਟ ਮੰਤਰੀ ਨੇ, ਅਜਿਹੇ ਦੇ ਵਿੱਚ ਲੁਧਿਆਣਾ ਵੈਸਟ ਸੀਟ ਉਹਨਾਂ ਦੇ ਲਈ ਇੰਪੋਰਟੈਂਟ ਇੱਥੇ ਇਸ ਕਰਕੇ ਵੀ ਹੋ ਜਾਂਦੀ ਹੈ ਕਿਉਂਕਿ ਕਿਤੇ ਨਾ ਕਿਤੇ ਸੀਐਮ ਦੀ ਦੌੜ ਦੇ ਵਿੱਚ ਵੀ ਉਹ ਨਜ਼ਰ ਆ ਰਹੇ ਨੇ। ਤਾਂ ਜੇਕਰ ਸੀਐਮ ਉਹਨਾਂ ਨੂੰ ਪੰਜਾਬ ਦਾ ਬਣਨਾ ਹੈਗਾ ਤਾਂ ਉਹਨਾਂ ਨੂੰ ਪੰਜਾਬ ਦੇ ਵਿੱਚ, ਲੁਧਿਆਣਾ ਦੇ ਵਿੱਚ ਖਾਸ ਤੌਰ ਉਤੇ ਕੁਝ ਜਿਹੜਾ ਆ ਕੰਮ ਜ਼ਰੂਰ ਕਰਨਾ ਹੋਵੇਗਾ, ਲੋਕਾਂ ਦੇ ਵਿੱਚ ਐਕਟਿਵ ਰਹਿਣਾ ਪਵੇਗਾ, ਜਿਸ ਕਰਕੇ ਹੋ ਸਕਦਾ ਹੈ ਕਿ ਸਿੱਟੇ ਵਜੋਂ ਉਹਨਾਂ ਦੇ ਵੱਲੋਂ ਜੋ ਆ ਚੋਣ ਜੋ ਹੈ ਉਮੀਦਵਾਰ ਉਹਨਾਂ ਨੂੰ ਬਣਾਇਆ ਜਾਵੇ ਤੇ ਲੁਧਿਆਣਾ ਦੇ ਵਿੱਚੋਂ ਦੀ ਉਹ ਉਮੀਦਵਾਰ ਬਣ ਕੇ ਚੋਣ ਮੈਦਾਨ ਦੇ ਵਿੱਚ ਆਉਣ ਤੇ ਅਜਿਹੇ ਦੇ ਵਿੱਚ ਕੈਬਨਿਟ ਦੀ ਮਿਨਿਸਟਰੀ ਜਿਹੜੀ ਹੈਗੀ ਉਹਨਾਂ ਨੂੰ ਛੱਡਣੀ ਪਵੇਗੀ। ਖੈਰ, ਇਸ ਸੂਤਰਾਂ ਦੇ ਹਵਾਲੇ ਨਾਲ ਵੱਡੀ ਖਬਰ ਤੁਹਾਨੂੰ ਦੱਸ ਰਿਹਾ। ਹੁਣ ਦੇਖਣਾ ਹੋਵੇਗਾ ਬਾਕੀ ਪਾਰਟੀਆਂ ਦੇ ਵੱਲੋਂ ਹੋਰ ਜਿਹੜੇ ਉਮੀਦਵਾਰ ਨੇ ਆਪਣੇ ਆਪਣੇ ਕਿਹੜੇ ਉਮੀਦਵਾਰ ਮੈਦਾਨ ਦੇ ਵਿੱਚ ਉਤਾਰਦੀ ਹੈ।